ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ, ਉਸ ਦੇ ਵਿਰੋਧ ਦੇ ਵਿੱਚ ਅ, ਕਿਸਾਨ ਵੀਰਾਂ ਵੱਲ- ਵੱਲੋਂ ਬੜੇ ਤਕੜੇ ਹੋ ਕੇ ਲੜਾਈ ਲੜੀ ਗਈ ਆ। ਅਜੇ ਇਸ ਪਾਲਿਸੀ ਦੇ ਅਗੇਂਸਟ ਮੈਂ ਗੱਲ ਕਰਾਂ, ਵਿਰੋਧ ਦੇ ਵਿੱਚ ਸਾਡੇ ਹਲਕੇ ਦਾਖੇ ਦੇ ਪਿੰਡ ਸਰਾਭੇ ਤੋਂ ਸਰਹਰਦੀਪ ਸਿੰਘ ਜੀ, ਸਰ ਜਗਰੂਪ ਸਿੰਘ ਜੀ ਹਸਨਪੁਰ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਮਾਤਾ ਭਾਗੋ ਦਲ ਬਣਾ ਕੇ ਜੋ ਮੋਰਚਾ ਗਲਾਡਾ ਦਫ਼ਤਰ ਦੇ ਬਾਹਰ ਲਾਇਆ ਗਿਆ ਸੀ ਅਤੇ ਲਗਾਤਾਰ ਇਹ ਮੋਰਚਾ ਚੱਲ ਰਿਹਾ ਸੀ, ਲੰਗਰ ਦੀ ਸੇਵਾ ਵੀ ਚੱਲ ਰਹੀ ਸੀ ਅਤੇ ਉਸ ਮੋਰਚੇ ਨੂੰ ਕਾਮਯਾਬ ਕਰਨ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ, ਕਿਉਂਕਿ ਜਿਹੜੀ ਲੜਾਈ ਆ ਹਮੇਸ਼ਾ ਹੀ ਇਕਜੁੱਟਤਾ ਨਾਲ ਲੜੀ ਜਾਂਦੀ ਹੈ ਤੇ ਅਸੀਂ ਜੇ ਇਕੱਠੇ ਹੋ ਕੇ ਪਾਰਟੀ ਬਾਜ਼ੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਜਦੋਂ ਕੋਈ ਲੜਾਈ ਲੜਦੇ ਆ ਤਾਂ ਉਹਦੇ ਵਿੱਚ ਕਾਮਯਾਬੀ ਜ਼ਰੂਰ ਮਿਲਦੀ ਆ। ਸੋ ਇਸ ਲਈ ਵੱਡੀ ਕਾਮਯਾਬੀ ਮਿਲੀ ਆ ਅਤੇ ਪੰਜਾਬ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ ਆ।